ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਵੇਂ ਦਿਨ ਦੀ ਸ਼ੁਰੂਆਤ ਦੇ ਨਾਲ ਅੱਜ ਦਾ ਵਲੌਗ ਤੁਹਾਡੇ ਨਾਲ। ਕਿਉਂ ਪਵਨ, ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ ਚੰਗੀ ਤਰ੍ਹਾਂ, ਚੰਗੀ ਤਰ੍ਹਾਂ। ਕਿ ਕੀ ਹਾਲ ਚਾਲ ਜੇ?
ਕੀ ਹਾਲ ਚਾਲ ਜੇ?
ਦੋਸਤੋ? ਅੱਜ ਚੱਲੀਏ ਬੰਬੀ ਫਿਰ?
ਚਲੋ।
ਚਲੋ, ਚੱਲ।
ਚੱਲ।
ਉੱਥੋਂ ਕਰਦੇ ਆ, ਤੈਨੂੰ ਦੱਸ ਧਿਆਨ ਧਿਆਨ ਦਾ ਗੱਲ ਹੀ ਕਰਦਾ ਖਰਾਬੀ ਆ, ਮੈਨੂੰ ਲੱਗਦਾ ਪਲੱਗ ਦਾ ਹੀ ਨੁਕਸ। ਚੱਲ ਬਹਿ ਜਾ, ਪਿੱਛੇ ਬਹਿ।
ਫੇਰ।
ਹਾਂ।
ਆਇਆ ਧੁੰਦਲੀ ਧੁੰਦਲੀ ਜਿਹੀ ਬੜੀ ਆਉਂਦੀ ਫੋਟੋ।
ਵਾਹ ਵੇ ਮਿੱਤਰਾ, ਪਹੁੰਚ ਗਏ ਆਪਣੀ ਮੋਟਰ ਤੇ। ਤੇ ਟਿਊਬਵੈੱਲ ਦੇ ਨਜ਼ਾਰੇ ਦੇਖੋ, ਖੇਤਾਂ ਦੇ ਨਜ਼ਾਰੇ। ਹੈਂ, ਬੱਤੀ ਆਉਣ ਡਈ ਲੱਗਦਾ। ਹੈਂ, ਚੱਲਣ ਡਈ ਮੋਟਰ। ਪਵਨ, ਉਹ ਕੀ ਚੱਲਣ ਡਿਆ ਵਾ? ਹੈਂ? ਕੀ? ਉਧਰ। ਇਹੋ ਤੇਰੀ। ਹੈਂ? ਮੋਟਰ ਚੱਲਣ ਡਈ ਆ? ਹੈਂ? ਨਹਾਉਣਾ? ਨਵਾ ਲਾਂ ਤੈਨੂੰ? ਹੈਂ? ਨਹਾ ਲਾ ਯਾਰ। ਆ ਜਾ, ਤੇ ਮੋਟਰ ਲਾਗੇ ਤੇ ਆ ਵੇਖੀਂ। ਉਹ ਕੀ? ਹਾਂ, ਪਾਣੀ। ਠੰਡਾ ਤੱਤਾ ਪਾਣੀ, ਹੱਥ ਲਾ। ਤੱਤਾ ਪਾਣੀ। ਗੋਟਿਆਂ ਨੂੰ ਕਰ ਦੇ, ਗੋਟੇ ਨੂੰ ਦਿਖਾ ਦੇ।
ਪਾਣੀ, ਪਾਣੀ।
ਇਹ ਕਿੰਨਾ ਠੰਡਾ, ਤੱਤਾ ਪਾਣੀ, ਹੱਥ ਲਾ ਕੇ, ਹੱਥ ਲਾ ਕੇ ਵੇਖ ਲੈ, ਹੱਥ ਲਾ ਕੇ ਵੇਖ, ਹੱਥ ਲਾ ਕੇ। ਬਹਿ। ਚੜ੍ਹਦਾ? ਹਾਂ, ਆ ਜਾ, ਇੱਧਰ ਨੂੰ ਚੱਲਦੇ। ਆ ਜਾ, ਆ ਜਾ, ਮਨਜੋਤ। ਥੱਲੇ ਉਤਰ ਨਾ, ਥੱਲੇ ਉਤਰ, ਥੱਲੇ ਉਤਰ। ਹੈਂ? ਚੱਲ, ਚੱਲ, ਭੱਜ ਹਾਂ ਭਲਾ, ਕਿੰਨਾ ਕੁ ਭੱਜ ਲੈਣਾ ਤੂੰ। ਹੈਂ? ਭੱਜ ਹਾਂ ਭਲਾ ਪਵਨ। ਓ ਪਵਨ, ਹੈਂ? ਓ ਬੱਲੇ, ਬੱਲੇ, ਬੱਲੇ। ਉਹ ਕੌਣ ਆ ਗਿਆ? ਚਾਚਾ ਆਉਣ ਡਿਆ? ਹੈਂ?
ਆ ਜਾ, ਆ ਜਾ। ਲੈ। ਆ ਜਾ ਇੱਧਰ। ਉਹ ਚਾਚਾ ਵੀ ਆ ਗیا ਈ। ਹੈਂ?
ਹਾਂ ਜੀ।
ਕਿੱਦਾਂ ਹਰਿਆਲੀ ਹੈ। ਜਾਣਾ ਉੱਧਰ? ਆ ਪਾਣੀ ਪੀ। ਇੱਧਰ ਕਰੀਏ। ਤੈਨੂੰ ਸੁੱਟਦਾ ਹੁਣ ਵਿੱਚ। ਹੈਂ? ਵੇਖ ਲੈ ਕਿੰਨੇ ਮਜ਼ੇ ਈ ਇੱਥੇ, ਹੈਂ? ਮਜ਼ਾ ਨਹੀਂ ਇੱਥੇ? ਮਜ਼ਾ ਪਵਨ? ਦੱਸ ਮੈਨੂੰ ਮਜ਼ਾ ਇੱਥੇ? ਦੱਸ। ਮਜ਼ਾ? ਕੀ ਮਜ਼ਾ? ਕਿੱਦਾਂ ਹਰਿਆਲੀ ਇੱਥੇ। ਹੈਂ? ਕੀ ਟੁੱਟ ਗਿਆ? ਉਹ ਕੀ? ਉਹ ਤੇਰਾ ਓਏ ਟੈਂਪੂ ਉਹ ਵੀ ਜਾਂਦਾ ਸੜਕ ਤੇ। ਹੋਰ? ਹੋਰ ਕੀ, ਠੀਕ ਆ?
ਓਏ।
ਹੈਂ? ਧੂੰਆਂ? ਕਿਹੜਾ ਧੂੰਆਂ? ਆ ਜਾ। ਆ ਜਾ, ਆ ਜਾ, ਆ ਜਾ, ਆ ਜਾ। ਕਮ ਵੀ ਕਰਨਾ ਕੋਈ। ਪੱਠੇ ਵੱਢਣੇ ਆ? ਪੱਠੇ ਵੱਢਣੇ ਆਉਂਦੇ? ਹੈਂ? ਹੈਂ? ਪੱਠੇ ਵੱਢਣੇ ਆਉਂਦੇ? ਉਹ ਤਾਂ ਦੱਸ ਦੇ, ਮੈਂ ਜੋਤ ਨੂੰ ਦੱਸ ਦੇ ਕਿ ਮੈਨੂੰ ਵੱਢਣੇ ਆਉਂਦੇ ਪੱਠੇ। ਦੱਸ ਦੇ ਉਹਨੂੰ।
ਵੱਢਣੇ ਆਉਂਦੇ ਪੱਠੇ?
ਹੈਂ? ਪੱਠੇ ਵੱਢਣੇ ਆਉਂਦੇ ਤੈਨੂੰ?
ਹਾਂ।
ਕਿੱਦਾਂ ਵੱਢੀ ਦੇ? ਥੱਲੇ ਬਹਿ ਕੇ ਦੱਸ, ਕਿੱਦਾਂ ਵੱਢਦੇ ਪੱਠੇ? ਓਏ ਯਾਰ, ਕਿਹੜੇ ਕਮ
ਏਦਾਂ ਕਰਕੇ।
ਸ਼ਦਾਈ, ਯਾ ਸ਼ਦਾਈ, ਯਾ ਸ਼ਦਾਈ। ਉਹ ਸੁੱਟਦਾ ਕਿ ਬੱਚੇ? ਸੁੱਟਦੀ ਆ। ਹੈਂ? ਕੀ? ਏ, ਆਹ ਕੀ ਆ? ਹਾਏ। ਆਹ ਕੀ ਓਏ? ਫੜੀਂ ਨਾ ਇਹਨੂੰ ਸਾਰੇ। ਇਹ ਕੀ ਆ? ਭੂਤ ਦਾ ਸਿਰ ਈ ਓਏ। ਆਹ ਸਿਰ ਈ ਭੂਤ। ਇਹ ਕੀ ਓਏ? ਹਾਏ। ਹਾਏ, ਇਹ ਕੀ ਆ?
ਟੁੱਟ ਗਿਆ।
ਟੁੱਟਾ ਕਿੱਥੇ ਆ?
ਆਈ।
ਇਹ ਤੇ ਸ਼ੇਰ ਵਾ ਓਏ।
ਆਹ ਮੂੰਹ ਕਰ।
ਅਰੇ ਉਹ ਜੋਤਿਆ ਤੂੰ ਲੱਗ ਆ ਜਾ। ਆ ਇਹਨੂੰ, ਆ ਵੇਖ ਤੇ ਸਹੀ, ਆ ਕੀ ਆ?
ਓਏ ਕੀ ਆ? ਜਾ ਵੇਖ ਤੇ ਸਹੀ ਆ ਕੇ ਕੀ ਆ।
ਵੇਖ ਤੇ ਉਰਾਂ।
ਜਾ ਵੇਖ। ਕੁੱਖ ਨਹੀਂ ਆ, ਉਹ ਪਪੀਤਾ।
ਲਾਗੇ ਤੇ ਆ, ਡਰਦਾ ਕਿਉਂ?
ਬਾਬੂ ਤਾਂ।
ਨਹੀਂ, ਨਹੀਂ, ਉਰਾਂ ਆ ਲਾਗੇ।
ਹਾਂ।
ਲਾਗੇ ਤੇ ਆ। ਉਰਾਂ।
ਫੁੱਟਬਾਲ।
ਚੂਪੇ ਲੈਣੇ? ਚੂਪੇ।
ਉਹਦੇ ਵਿੱਚ ਚੂਪੇ ਵੀ ਆ।
ਕੀ ਆ ਇਹ?
ਓ ਯੋ ਮਾਰਿਆ ਤੁਹਾਡੇ। ਜਾ ਇੱਕ ਵਾਰੀ ਫੇਰ ਮਾਰ, ਫੇਰ ਮਾਰ। ਮਾਰ ਦੇ, ਮਾਰ ਦੇ, ਮਾਰ ਦੇ, ਮਾਰ ਦੇ। ਓਹੋ, ਏਡੀ ਦੂਰ ਮਾਰਿਆ।
ਇਹ ਕੀ ਆ?
ਓਏ ਹੋਏ ਹੋਏ ਹੋਏ। ਮੇਰੇ ਲੱਗਾ ਫੜਿਆ।
ਹੈਂ?
ਜਾ ਉਹਨੂੰ ਮਾਰ ਲੱਤ ਭੂਤ ਦੇ ਸਿਰ ਨੂੰ।
ਹੁਣ ਨਾ ਮਾਰੀਂ, ਰਹਿਣ ਦੇ, ਟੁੱਟ ਗਿਆ, ਟੁੱਟ ਗਿਆ।
ਦੋ ਈ ਓ।
پانی پی لا پون۔
پی لواں گا۔ پی، پی، چل پی، پی۔ ویکھ لینے بھلا پی لیندا۔ ایدھر آ تاراں دا۔ جا کھیڈ۔ نکے ہوندے بڑا کھیڈدے رہے آپاں ایتھے، ہیں؟ بڑا مزہ آؤندا ہوندا۔ ہن تے نیانے کھیڈدے نئیں آ۔ گلی ڈنڈا، بانٹے، ایتھے آن کے کھیڈدے رہنا کھلی جگہ۔ ہیں؟
اچھا۔ ایتھے کھیڈدے ہوندے؟
ایتھے کھیڈی جانے کہ ایتھے گلی ڈنڈا۔ بانٹے آ نئیں پنڈ چ بانٹے کھیڈی جانے۔
اچھا۔
اج کل نیانے کوئی کھیڈدے نئیں۔
ہاں جی۔
نا اوہناں نوں پتا وا فوناں نال ای اوہ گیماں کھیڈنیاں تے بس، ہیں؟ کی ویکھی نا؟ کی؟
ایہنوں تے فون دا ای آ۔
ایہنوں فون دا ای آ، بس فون دے دو تے۔ اوئے ہاں نہ کم کر ایتھے۔ کی ایداں کر؟ ایداں نئیں کرنا، رکھ دے، سٹ دے۔ تھلے سٹ دے۔ نہ کر ہتھ گندے کرنے۔ اودھر۔ ہیں؟
ہاں جی۔
اودھر کی آ اودھر؟ ہور اج کل گیا نئیں، چھٹی مار لئی ہے، ہن ساریاں نوں شدائی بنا تا۔
اوہ مینوں لگا ہلے دوجا شنیوار۔
کی؟
لگا ہلے دوجا شنیوار۔
دوجا شنیوار وا۔ ایداں اسیں بناؤندے ہوندے، کہہ دیندے ڈھڈ پیڑ ہون ڈئی آ تے اج ایداں، پر توں سانوں زیادہ شدائی بنا تا، لاگے بنے ساریاں نوں شدائی بنا تا۔ توں آپ گیا نئیں، باقی ساریاں دے نیانیاں چھٹی کرا تی توں۔ اوہناں نوں کہی جان ڈیا دوجے شنیوار دی چھٹی، اوہناں دے وی نئیں گئے نیانے، ہیں؟ آپ تاں نئیں جانا تے باقیاں تے جان دینا، اوہناں دے کیوں چھٹی مرا تی ایہنے پون کل سارے نیانیاں لاگے بنے دیاں نوں۔ ایہناں کل سارے نیانیاں چھٹیاں مرا تیاں کل۔ کہیا تا چھٹی آ۔ چھٹی آ ایہہ کل۔ کل آہندا ساریاں نوں چھٹی آ تے اوہ نیانے لاگے بنے سارے گئے نئیں۔ گھر جا کے اوہناں نوں کہیا وی اج تے چھٹی آ۔ ایداں دا بندہ ای ایہہ۔ ہن توں دس دے گل ایہدے واسطے صحیح آ؟ چھی نئیں کری دی۔ کتھے چلیا واں؟ او ایتھے کر لا، ایتھے کر لا، ایدھر نوں منہ کر کے۔ ہاں؟ اسیں ایدھر نوں منہ کر لئیے؟ کدھر نوں؟
ਅਸੀਂ ਨਹੀਂ ਕਰਨਾ।
ਅਸੀਂ ਐਨੂੰ ਕਰ ਲਈਏ ਮੂੰਹ? ਹਾਂ। ਕੈਨੂੰ? ਚੱਲ ਚੱਲ ਕਰ ਲੈ। ਕਿੰਨੀਆਂ ਨਿੱਕਰਾਂ ਪਾਈਆਂ ਓਏ? ਓਹੋ।
ਮੈਂ ਕਰਾਵਾਂ?
ਲਿਆ ਇਹਨੂੰ ਕਰਾ ਓਏ, ਉਹਦੀ ਨਿੱਕਰ ਇੱਕ ਵਿੱਚ ਨਾ ਕਰ ਦੇ। ਓ ਇੱਥੇ ਮਜ਼ਾ ਆਉਣ ਡਿਆ ਪਵਨ? ਇੱਥੇ ਮਜ਼ਾ, ਘਰ ਮਜ਼ਾ? ਇੱਥੇ? ਇੱਥੇ ਮਜ਼ਾ? ਹਾਂ। ਠੀਕ। ਆਹ ਕੀ ਟੰਗਿਆ ਓਏ? ਇਹ ਚ ਕੀ ਸ਼ੈ ਪਾਈ ਆ ਕਿਸੇ ਨੇ? ਹੈਂ? ਆਹ ਲਿਫਾਫੇ ਚ ਕੀ ਟੰਗਿਆ? ਬੀ ਬੂ ਲੱਗਦੇ ਪਏ। ਧੰਨ ਧੰਨ ਰਾਮਦਾਸ ਗੁਰ। ਪੱਠੇ ਤੇ ਆ ਵੀ ਹੋ ਗਏ ਓਏ ਵੱਢਣ ਵਾਲੇ। ਨਿੰਬੂ ਲੱਗੇ ਹੋਏ। ਹਾਂ, ਖੇਡਣ ਨਹੀਂ ਡਏ ਵਾ ਤੁਸੀਂ? ਹੈਂ ਪਵਨ, ਖੇਡਣ ਨਹੀਂ ਡਏ? ਹਾਂ, ਖੇਡਣ ਡਿਆ ਵਾ? ਉਹ ਚਾਚਾ ਕਿੱਥੇ ਚਲ ਗਿਆ ਓਏ?